2 ਦਿਨ ਦੋਵੇਂ ਪਰਿਵਾਰਾਂ ਨੇ ਘਰ ਅਤੇ ਫੋਨ ਉੱਤੇ ਵੀ ਇੱਕ ਦੂਸਰੇ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਅਗਲੇ ਐਤਵਾਰ ਦਾ ਦਿਨ ਸ਼ਗਨ ਦਾ ਰੱਖ ਲਿਆ। ਜਸਲੀਨ ਅਤੇ ਗੁਰਤੇਜ ਦੇ ਪਿਆਰ ਦੀ ਸਮਾਜਿਕ ਤੌਰ 'ਤੇ ਪੱਕੀ ਨੀਂਹ ਉਸਾਰੀ ਜਾਣੀ ਸੀ। ਉਹਨਾਂ ਦੋਵਾਂ ਦੇ ਨਾਲ-ਨਾਲ ਬਾਕੀ ਸਾਰੇ ਵੀ ਬਹੁਤ ਖੁਸ਼ ਸਨ। ਹਰਜੀਤ ਸਿੰਘ ਤਾਂ ਐਵੇਂ ਖਿੜਿਆ ਪਿਆ ਸੀ ਜਿਵੇਂ ਉਸ ਨੂੰ ਚਿਰਾਂ ਤੋਂ ਵਿਛੜੀ ਧੀ ਦੁਬਾਰਾ ਮਿਲ ਰਹੀ ਹੋਵੇ। ਜਸਲੀਨ ਲਈ ਸੁਖਦੀਪ ਕੌਰ ਨੇ ਬਹੁਤ ਸੋਹਣੇ ਸੂਟ ਖਰੀਦੇ। ਐਤਵਾਰ ਵਾਲੇ ਦਿਨ ਦੋਨੋਂ ਪਰਿਵਾਰ ਸ਼ਹਿਰ ਦੇ ਗੁਰਦੁਆਰਾ ਸਾਹਿਬ ਪਹੁੰਚੇ। ਜਸਲੀਨ ਦੇ ਪਰਿਵਾਰ ਵਿੱਚੋਂ ਜਸਲੀਨ, ਉਸਦੇ ਮਾਮਾ ਮਾਮੀ ਜੀ, ਉਹਨਾਂ ਦਾ ਇੱਕ ਬੇਟਾ, ਮੰਮੀ ਪਾਪਾ ਤੇ ਨਿੱਕਾ ਭਰਾ ਆਏ। ਗੁਰਤੇਜ ਹੋਰੀ ਤਿੰਨੋਂ ਜਾਣੇ ਆਪ ਤੇ ਨੇਕ ਸਿੰਘ ਅਤੇ ਹਰਬੰਸ ਕੌਰ ਆਏ। ਉੱਥੇ ਗੁਰਦੁਆਰਾ ਸਾਹਿਬ ਉਹਨਾਂ ਨੇ ਇੱਕ ਕਮਰਾ ਬੁੱਕ ਕੀਤਾ ਹੋਇਆ ਸੀ ਸ਼ਗਨ ਕਰਨ ਲਈ। ਜਸਲੀਨ ਤੇ ਗੁਰਤੇਜ ਅੱਜ ਬਹੁਤ ਫੱਬ ਰਹੇ ਸਨ। ਦੋਵੇਂ ਇੱਕ ਦੂਜੇ ਵੱਲ ਤੱਕੀ ਜਾਂਦੇ, ਅੱਖਾਂ ਅੱਖਾਂ ਵਿੱਚ ਇੱਕ ਦੂਜੇ ਨੂੰ ਸਵਾਲ ਜਵਾਬ ਕਰ ਰਹੇ ਸਨ। ਦੋਹਾਂ ਪਰਿਵਾਰਾਂ ਨੇ ਮਿਲ ਕੇ ਆਪੋ ਆਪਣੇ ਰੀਤੀ ਰਿਵਾਜਾਂ ਅਨੁਸਾਰ ਸ਼ਗਨ ਕੀਤਾ। ਸਭ ਦਾ ਮੂੰਹ ਮਿੱਠਾ ਕਰਵਾਇਆ, ਫੋਟੋਆਂ ਖਿੱਚੀਆਂ ਗਈਆਂ, ਇੱਕ ਦੂਜੇ ਨੂੰ ਗਲੇ ਲੱਗ ਵਧਾਈਆਂ ਦਿੱਤੀਆਂ। ਗੁਰਤੇਜ ਅਤੇ ਜਸਲੀਨ ਦਾ ਰਿਸ਼ਤਾ ਹੋ ਗਿਆ ਤੇ ਉਹਨਾਂ ਦੀ ਇੱਕ ਨਵੀਂ ਜ਼ਿੰਦਗੀ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਸੀ। ਗੁਰਤੇਜ ਤੇ ਜਸਲੀਨ ਦੇ ਪਾਪਾ ਨੂੰ ਕੁਝ ਪੁੱਛਣ ਬਹਾਨੇ ਇੱਕ ਪਾਸੇ ਬੁਲਾ ਲਿਆ ਤੇ ਆਖਣ ਲੱਗਾ, ਪਾਪਾ, ਹੁਣ ਤੁਸੀਂ ਇਕੱਲੇ ਜਸਲੀਨ ਦੇ ਪਾਪਾ ਨਹੀਂ ਰਹੇ, ਮੈਂ ਵੀ ਤੁਹਾਡਾ ਪੁੱਤਰ ਬਣ ਗਿਆ ਹਾਂ। ਹਾਂ ਪੁੱਤਰ, ਹੋਰ ਦੱਸ ਕੀ ਕਹਿਣਾ ਚਾਹੁੰਦੇ ਹੋ? ਪਾਪਾ, ਅੱਜ ਤੋਂ ਬਾਅਦ ਜਸਲੀਨ ਸਿਰਫ ਤੁਹਾਡੀ ਜ਼ਿੰਮੇਵਾਰੀ ਨਹੀਂ ਰਹੀ, ਇਸ ਦੇ ਹਰ ਇੱਕ ਦੁੱਖ ਸੁੱਖ ਦਾ ਮੈਂ ਵੀ ਓਨਾ ਹੀ ਭਾਗੀਦਾਰ ਬਣ ਗਿਆ ਹਾਂ। ਹਾਂਜੀ ਪੁੱਤਰ, ਤੁਸੀਂ ਮੈਨੂੰ ਗਲਤ ਨਾ ਸਮਝਿਓ ਜੀ, ਪਲੀਜ਼। ਮੈਨੂੰ ਤੁਸੀਂ ਇੰਨਾ ਵੱਡਾ ਤੋਹਫ਼ਾ ਜਸਲੀਨ ਮੇਰੀ ਜ਼ਿੰਦਗੀ ਮੈਨੂੰ ਸੌਂਪ ਰਹੇ ਹੋ। ਤੁਸੀਂ ਉਸਦੀ ਹਰ ਇੱਕ ਖੁਆਇਸ਼ ਪੂਰੀ ਕੀਤੀ ਅੱਜ ਤੱਕ, ਭਾਵੇਂ ਔਖੇ ਹੋ ਜਾਂ ਸੌਖੇ। ਪੁੱਤ ਧੀਆਂ ਪੁੱਤਾਂ ਲਈ ਤਾਂ ਸਾਰੇ ਮਾਪੇ ਕਰਦੇ ਹੁੰਦੇ ਆ। ਬਸ ਜੀ ਫਿਰ ਅੱਜ ਤੋਂ ਬਾਅਦ ਜਸਲੀਨ ਦੀ ਤੇ ਤੁਹਾਡੀ ਸਭ ਦੀ ਜ਼ਿੰਮੇਵਾਰੀ ਮੇਰੀ। ਜੇ ਮਾਪੇ ਸਾਰੀ ਉਮਰ ਬੱਚਿਆਂ ਦਾ ਕਰਦੇ ਆ ਤਾਂ ਬੱਚਿਆਂ ਦਾ ਵੀ ਫਰਜ਼ ਬਣਦਾ ਮਾਪਿਆਂ ਨੂੰ ਖੁਸ਼ੀਆਂ ਦੇਣ ਦਾ। ਆਹ ਲਓ ਕੁਝ ਪੈਸੇ ਫੜੋ ਤੇ ਅੱਜ ਜੋ ਵੀ ਖਰਚ ਹੋਵੇਗਾ ਉਹ ਤੁਹਾਡੇ ਪੁੱਤਰ ਵੱਲੋਂ। ਨਹੀਂ ਬੇਟਾ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਨਹੀਂ ਇੰਜ ਕਰ ਸਕਦਾ। ਮੇਰਾ ਜੋ ਫਰਜ਼ ਬਣਦਾ ਮੈਂ ਹਰ ਹੀਲੇ ਪੂਰਾ ਕਰਾਂਗਾ। ਪਾਪਾ, ਪਲੀਜ਼ ਮੇਰੀ ਗੱਲ ਦਾ ਮਾਣ ਰੱਖੋ। ਇਹ ਗੱਲ ਸਿਰਫ ਸਾਡੇ ਦੋਹਾਂ 'ਚ ਰਹੇਗੀ, ਜਾਂ ਕਹਿ ਲਓ ਪਿਓ ਪੁੱਤ ਦੀ ਗੱਲ ਹੈ ਬਸ। ਬੇਟੇ, ਮੇਰੀ ਗੱਲ ਸੁਣ, ਅੱਜ ਦਾ ਜੋ ਵੀ ਖਰਚਾ ਮੈਂ ਆਰਾਮ ਨਾਲ ਚੁੱਕ ਸਕਦਾ। ਤੁਸੀਂ ਤਾਂ ਪਹਿਲਾਂ ਹੀ ਸੋਚ ਸਮਝ ਕੇ ਆਏ ਹੋ, ਮੇਰੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਭਾਰ ਨਹੀਂ ਪੈਣ ਦਿੱਤਾ। ਮੈਨੂੰ ਤਾਂ ਇਸੇ ਗੱਲ ਦੀ ਬਹੁਤ ਖੁਸ਼ੀ ਹੈ ਪੁੱਤ। ਪਰ ਪਾਪਾ, ਮੈਨੂੰ ਇਹ ਸਮਝਣਾ ਕਿ ਮੈਂ ਕੋਈ ਹੋਸ਼ਾਪਨ ਦਿਖਾ ਤੁਹਾਨੂੰ ਨੀਵਾਂ ਦਿਖਾ ਰਿਹਾ ਜੀ ਜਾਂ ਕੁਛ ਵੀ। ਹੁਣ ਜੇ ਜਸਲੀਨ ਦੋ ਪਰਿਵਾਰਾਂ ਦੇ ਹਰ ਦੁੱਖ ਸੁੱਖ ਵਿੱਚ ਸ਼ਰੀਕ ਹੋ ਸਕਦੀ ਹੈ ਤਾਂ ਮੈਂ ਕਿਉਂ ਨਹੀਂ ਜੀ? ਜੇ ਦੋਵੇਂ ਪਰਿਵਾਰਾਂ ਦੀਆਂ ਖੁਸ਼ੀਆਂ ਦੀ ਜ਼ਿੰਮੇਵਾਰ ਉਹਦੀ ਬਣਦੀ ਹੈ ਤਾਂ ਮੇਰੀ ਕਿਉਂ ਨਹੀਂ ਜੀ? ਸਾਡੇ ਦੋਵਾਂ ਲਈ ਦੋਵੇਂ ਪਰਿਵਾਰਾਂ ਦੀ ਅਹਿਮੀਅਤ ਇੱਕ ਬਰਾਬਰ ਹੋਣੀ ਚਾਹੀਦੀ ਹੈ।
ਜਾ ਓਏ ਪੁੱਤਰਾ, ਦਿਲ ਜਿੱਤ ਲਿਆ ਤੂੰ ਤਾਂ ਫੇਰ ਮੇਰਾ। ਮੈਂ ਤਾਂ ਅੱਜ ਤੋਂ ਹੀ ਬੇਫਿਕਰ ਹੋ ਗਿਆ। ਕੁਲਵੰਤ ਸਿੰਘ ਨੇ ਗਿੱਲੀਆਂ ਅੱਖਾਂ ਨਾਲ ਗੁਰਤੇਜ ਨੂੰ ਘੁੱਟ ਗਲਵੱਕੜੀ ਪਾ ਲਈ। ਪਰ ਮੈਂ ਇਹ ਪੈਸੇ ਨਹੀਂ ਲੈਣੇ ਤੇਥੋਂ। ਹਾਂ, ਤੂੰ ਮੇਰਾ ਪੁੱਤ ਐ, ਮੈਨੂੰ ਜਦੋਂ ਲੋੜ ਪਈ ਤਾਂ ਮੈਂ ਆਪਣੇ ਪੁੱਤ ਤੋਂ ਮੰਗ ਲੂੰ। ਤੂੰ ਮੇਰੀ ਗੱਲ ਦਾ ਮਾਣ ਰੱਖ, ਮੈਂ ਤੇਰੀ ਦਾ ਰੱਖ ਲਿਆ। ਚੱਲ ਚੱਲੀਏ ਹੁਣ। ਸੱਚੀ ਹਰਜੀਤ ਸਿਉਂ ਹੀਰਾ ਮੁੰਡਾ ਏ ਤੇਰਾ, ਕੁਲਵੰਤ ਸਿੰਘ ਨੇ ਗੁਰਤੇਜ ਦੇ ਮੋਢੇ ਉੱਤੇ ਹੱਥ ਰੱਖਦਿਆਂ ਆਖਿਆ। ਸਾਰੇ ਜਣੇ ਸ਼ਗਨ ਕਰਕੇ ਇੱਕ ਛੋਟੇ ਜਿਹੇ ਹੋਟਲ ਵਿੱਚ ਦੁਪਹਿਰ ਦਾ ਖਾਣਾ ਖਾਣ ਚਲੇ ਜਾਂਦੇ ਹਨ। ਉੱਥੇ ਖੂਬ ਹਾਸਾ ਮਖੌਲ ਕਰਦੇ, ਦੋਵਾਂ ਦੀ ਆਉਣ ਵਾਲੀ ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰਦੇ ਹੋਏ ਵਿੱਚੋਂ ਵਿੱਚ ਭਾਵੁਕ ਹੋ ਜਾਂਦੇ। ਜਸਲੀਨ ਦੇ ਮਾਮਾ ਜੀ ਦਾ ਬੇਟਾ ਸਭ ਦੀਆਂ ਫੋਟੋਆਂ ਲੈ ਰਿਹਾ ਸੀ। ਖਾਣਾ ਖਾਣ ਤੋਂ ਬਾਅਦ ਸਭ ਨੇ ਕੁਝ ਦੇਰ ਹੋਰ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਇੱਕ ਦੂਜੇ ਨੂੰ ਮਿਲ ਚਾਈਂ ਚਾਈਂ ਆਪੋ ਆਪਣੇ ਘਰਾਂ ਨੂੰ ਆ ਗਏ। ਜਸਲੀਨ ਤੋਂ ਚਾਅ ਨਹੀਂ ਸਾਂਭਿਆ ਜਾਂਦਾ ਸੀ। ਉਸ ਦਾ ਦਿਲ ਅੰਬਰੀਂ ਉਡਾਰੀ ਲਾ ਰਿਹਾ ਸੀ ਤੇ ਠੰਡੀ ਰੁਮਕਦੀ ਪੌਣ ਵਾਂਗ ਹੁਲਾਰੇ ਲੈ ਰਿਹਾ ਸੀ। ਉਸ ਨੇ ਆਪਣੇ ਨਾਲ ਗੁਰਤੇਜ ਦੇ ਰਿਸ਼ਤੇ ਬਾਰੇ ਆਪਣੀਆਂ ਸਹੇਲੀਆਂ ਨੂੰ ਵੀ ਫੋਨ ਕਰਕੇ ਦੱਸਿਆ। ਜਸਲੀਨ ਦੀਆਂ ਸਹੇਲੀਆਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੇ ਸੋਹਣੇ ਵਧੀਆ ਪਰਿਵਾਰ ਨਾਲ ਉਸ ਦਾ ਰਿਸ਼ਤਾ ਜੁੜਿਆ ਏ। ਵਿੱਚੋਂ ਵਿੱਚ ਦੋ ਚਾਰ ਸਹੇਲੀਆਂ ਉਸ ਨੂੰ ਰੱਜ ਕੇ ਟਿੱਚਰਾਂ ਕੀਤੀਆਂ। ਅੱਜ ਉਹਨਾਂ ਦੋਵਾਂ ਪਰਿਵਾਰਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਬੱਚਿਆਂ ਦਾ ਰਿਸ਼ਤਾ ਕਰਨ ਦੀ ਖੁਸ਼ੀ ਨੂੰ ਸਾਂਝਾ ਕੀਤਾ। ਹਰ ਇੱਕ ਨੇ ਜਦੋਂ ਇਹ ਸਵਾਲ ਕੀਤਾ ਕਿ ਰਿਸ਼ਤਾ ਕਿਹਦੇ ਨਾਲ ਕਿਹਨੇ ਕਰਵਾਇਆ, ਤਾਂ ਸਭ ਨੇ ਇੱਕ ਹੀ ਗੱਲ ਆਖੀ ਕਿ ਨੇਕ ਸਿੰਘ, ਜੋ ਕਾਲਜ ਦੀ ਕੰਟੀਨ ਵਿੱਚ ਕੰਮ ਕਰਦਾ ਏ। ਕਿਸੇ ਨੇ ਇਸ ਰਿਸ਼ਤੇ ਤੋਂ ਕੋਈ ਨਾਰਾਜ਼ਗੀ ਨਹੀਂ ਦਿਖਾਈ। ਸਭ ਨੇ ਗੁਰਤੇਜ ਅਤੇ ਜਸਲੀਨ ਦੀਆਂ ਫੋਟੋਆਂ ਦੇਖੀਆਂ। ਸਾਰਿਆਂ ਨੇ ਉਹਨਾਂ ਦੀ ਜੋੜੀ ਦੀ ਰੱਜ ਕੇ ਤਾਰੀਫ਼ ਕੀਤੀ। ਦੋਵੇਂ ਇੱਕ ਦੂਜੇ ਨਾਲ ਬਹੁਤ ਸੋਹਣੇ ਜੱਚਦੇ ਸਨ। ਹਰਜੀਤ ਸਿੰਘ ਨੇ ਦਿਲੋਂ ਰੱਬ ਨੂੰ ਅਰਦਾਸ ਕਰਕੇ ਸ਼ੁਕਰਾਨਾ ਕੀਤਾ ਤੇ ਬੱਚਿਆਂ ਦੀਆਂ ਖੁਸ਼ੀਆਂ ਲਈ ਸੁੱਖ ਮੰਗੀ। ਗੁਰਤੇਜ ਅਤੇ ਉਸਦੇ ਮੰਮੀ ਰਸੋਈ ਵਿੱਚ ਕੰਮ ਕਰ ਰਹੇ ਸਨ ਅਤੇ ਨੇਕ ਸਿੰਘ ਤੇ ਹਰਬੰਸ ਕੌਰ ਹਰਜੀਤ ਸਿੰਘ ਕੋਲ ਡਰਾਇੰਗ ਰੂਮ ਵਿੱਚ ਬੈਠੇ ਗੱਲਾਂ ਕਰ ਰਹੇ ਸਨ। ਹਰਜੀਤ ਸਿੰਘ ਦਾ ਬੜਾ ਦਿਲ ਕੀਤਾ ਕਿ ਹਰਬੰਸ ਕੌਰ ਨਾਲ ਵੀ ਇਸ ਰਿਸ਼ਤੇ ਬਾਬਤ ਗੱਲ ਕੀਤੀ ਜਾਵੇ। ਭਰਜਾਈ, ਤੁਹਾਡਾ ਦਿਲ ਮੈਂ ਕਿੱਥੇ ਦਿਆਂਗਾ, ਤੁਸੀਂ ਤਾਂ ਰੱਬ ਬਣ ਬੌੜੇ ਮੇਰੀਆਂ ਗਮੀਆਂ 'ਚ ਹਾਸੇ ਖਿਲਾਰਨ ਨੂੰ, ਹਰਬੰਸ ਕੌਰ ਨੂੰ ਹਰਜੀਤ ਬੋਲਿਆ। ਲੈ ਵੀਰ ਜੀ, ਕਿਹੋ ਜਿਹੀ ਗੱਲ ਕਰਤੀ ਨਾ, ਜੇ ਰਿਸ਼ਤੇ ਨਾਮ ਦੇ ਰਹਿਣ ਬੰਦੇ ਦੇ, ਜੇ ਔਖੇ ਸੌਖੇ ਵੇਲੇ ਕੰਮ ਨਾ ਆਉਣ ਤਾਂ ਇਹੋ ਜਿਹੇ ਰਿਸ਼ਤੇ ਚੱਟਣੇ ਆ ਫਿਰ। ਮੈਂ ਤਾਂ ਆਪਣਾ ਫਰਜ਼ ਨਿਭਾਇਆ। ਅੱਛਾ ਭਰਜਾਈ ਜੀ, ਮੈਨੂੰ ਇੱਕ ਗੱਲ ਦੱਸੋ ਜ਼ਰਾ, ਇਹ ਤੁਸੀਂ ਜਨਾਨੀਆਂ ਇੱਕ ਦੂਜੇ ਦੀ ਰਮਜ਼ ਨੂੰ ਇੰਨੇ ਵਧੀਆ ਤਰੀਕੇ ਨਾਲ ਕਿਵੇਂ ਪੜ੍ਹ ਲੈਂਦੀਆਂ ਹੋ? ਮੈਨੂੰ ਨਹੀਂ ਸਮਝ ਲੱਗੀ। ਵੀਰ ਜੀ, ਜੇ ਔਰਤ ਔਰਤ ਦੀ ਦੁਸ਼ਮਣ ਹੋ ਸਕਦੀ ਹੈ ਤਾਂ ਔਰਤ ਔਰਤ ਦੀ ਸਹੇਲੀ ਵੀ ਹੁੰਦੀ ਹੈ। ਔਰਤ ਨੂੰ ਪਤਾ ਹੁੰਦਾ ਕਿ ਕਿਸ ਤਰੀਕੇ ਨਾਲ ਕਿਸੇ ਵੀ ਗੱਲ ਦਾ ਸੁਖਾਵਾਂ ਢੰਗ ਕੱਢਿਆ ਜਾ ਸਕਦਾ ਹੈ। ਬਾਕੀ ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੈ ਜੀ, ਤੁਹਾਡੀ ਖੁਸ਼ੀ ਨਾਲ ਹੀ ਸਾਡੀ ਖੁਸ਼ੀ ਹੈ। ਚਲੋ ਚੰਗਾ ਬਾਈ, ਹੁਣ ਦਿਓ ਇਜਾਜ਼ਤ, ਅਸੀਂ ਚੱਲੀਏ ਘਰਾਂ ਨੂੰ, ਨੇਕ ਸਿੰਘ ਬੋਲਿਆ। ਅੰਦਰੋਂ ਗੁਰਤੇਜ ਅਤੇ ਸੁਖਦੀਪ ਕੌਰ ਵੀ ਆ ਜਾਂਦੇ ਹਨ। ਬਹਿ ਜਾਂਦੇ ਹੋਰ ਥੋੜ੍ਹਾ ਚਿਰ ਭਾਈ। ਨਾ ਭੈਣੇ, ਹੁਣ ਜਾ ਲੈਣ ਦਿਓ, ਫਿਰ ਮਾਰਾਂਗੇ ਗੇੜਾ, ਹਰਬੰਸ ਕੌਰ ਨੇ ਜਵਾਬ ਦਿੱਤਾ। ਚੰਗਾ ਭਾਈ, ਹੁਣ ਤਾਂ ਨਾਲੇ ਗੇੜੇ ਤੁਹਾਡੇ ਗੇੜੇ ਵੱਜਦੇ ਹੀ ਰਹਿਣਗੇ, ਅੱਗੇ ਅੱਗੇ ਬੱਚਿਆਂ ਦੇ ਵਿਆਹ ਦੀਆਂ ਤਿਆਰੀਆਂ ਜੋ ਕਰਨੀਆਂ, ਸੁਖਦੀਪ ਕੌਰ ਬੋਲੀ। ਸਾਰਿਆਂ ਨੇ ਹੱਥ ਜੋੜ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਸੁਖਦੀਪ ਕੌਰ ਨੇ ਕਾਫੀ ਸਾਰਾ ਸਮਾਨ, ਕੱਪੜੇ, ਖਾਣ ਪੀਣ ਦਾ ਸਮਾਨ ਉਹਨਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਸ਼ਗਨ ਵਜੋਂ ਦੇ ਕੇ ਘਰੋਂ ਤੋਰਿਆ। ਗੁਰਤੇਜ ਅਤੇ ਜਸਲੀਨ ਦੀ ਹੁਣ ਫੋਨ ਉੱਤੇ ਹਰ ਰੋਜ਼ ਗੱਲਬਾਤ ਹੁੰਦੀ। ਦੋਵੇਂ ਆਪਣੀ ਆਉਣ ਵਾਲੀ ਨਵੀਂ ਜ਼ਿੰਦਗੀ ਬਾਰੇ ਗੱਲਾਂ ਕਰਨ 'ਚ ਮਸਰੂਫ ਰਹਿੰਦੇ। ਦੋਵੇਂ ਪਰਿਵਾਰ ਆਪਸ 'ਚ ਰਾਬਤਾ ਰੱਖਦੇ, ਦੁੱਖ ਸੁੱਖ ਸੁਣਦੇ ਤੇ ਗੁਰਤੇਜ ਦੇ ਪਰਿਵਾਰ ਨੇ ਜਦੋਂ ਵੀ ਗੱਲ ਕਰਨੀ ਤਾਂ ਸਾਫ਼ ਇੱਕੋ ਗੱਲ ਕਹਿਣੀ ਕਿ ਸਾਨੂੰ ਦਾਜ ਦਹੇਜ ਬਾਰੇ ਗੱਲ ਕੀਤੀ ਤਾਂ ਅਸੀਂ ਬਰਾਤ ਨਹੀਂ ਲੈ ਕੇ ਆਵਾਂਗੇ। ਅਸੀਂ ਤੁਹਾਡੀ ਧੀ ਆਪਣੀ ਬਣਾ ਕੇ ਰੱਖਣੀ ਹੈ। ਸਾਨੂੰ ਜਸਲੀਨ ਤੋਂ ਬਿਨ ਹੋਰ ਬਸ ਤੁਹਾਡਾ ਪਿਆਰ, ਅਪਣੱਤ, ਮੋਹ ਚਾਹੀਦਾ ਹੈ ਬਸ। ਗੁਰਤੇਜ ਆਪ ਵੀ ਦਾਜ ਦਹੇਜ ਦੇ ਸਖਤ ਖਿਲਾਫ ਸੀ। ਕੁਝ ਲੋਕ ਸਿਰਫ ਉੱਤੋਂ ਦਾਜ ਨਾ ਲੈਣ ਦਾ ਦਿਖਾਵਾ ਕਰਦੇ ਤੇ ਨਾ ਨਾ ਕਰਦੇ ਵੀ ਦਾਜ ਲੈ ਹੀ ਲੈਂਦੇ ਜਾਂ ਕੁੜੀ ਵਾਲੇ ਦਾਜ ਦੇਣ ਲਈ ਆਪ ਧੱਕਾ ਕਰਦੇ ਰਹਿੰਦੇ। ਪਰ ਗੁਰਤੇਜ ਦਾ ਪਰਿਵਾਰ ਉਹੋ ਜਿਹਾ ਨਹੀਂ ਸੀ। ਉਹਨਾਂ ਦੇ ਅਸੂਲ ਪੱਕੇ ਸਨ। ਜਸਲੀਨ ਅਤੇ ਗੁਰਤੇਜ ਦਾ ਸਾਕ ਜੁੜੇ ਨੂੰ ਅੱਜ 2 ਮਹੀਨੇ ਬੀਤ ਗਏ ਸਨ। ਦੋਵਾਂ ਨੇ ਘਰਦਿਆਂ ਦੀ ਰਜ਼ਾਮੰਦੀ ਨਾਲ ਅੱਜ ਮਿਲਣਾ ਸੀ। ਇਸ ਤੋਂ ਪਹਿਲਾਂ ਸਿਰਫ ਫੋਟੋਆਂ ਦੇਖ ਦਿਲ ਨੂੰ ਸਮਝਾ ਲੈਂਦੇ ਸਨ। ਦੋਵਾਂ ਨੇ 2 ਮਹੀਨੇ 2 ਸਾਲ ਵਾਂਗੂ ਗੁਜ਼ਾਰੇ। ਕਿੱਥੇ ਤਾਂ ਹਰ ਰੋਜ਼ ਦੋਵੇਂ ਇੱਕ ਦੂਜੇ ਦਾ ਦੀਦਾਰ ਕਰਦੇ ਸਨ ਤੇ ਕਿੱਥੇ ਇੰਨਾ ਸਮਾਂ ਸੱਜਣਾਂ ਨੂੰ ਦੇਖਣ ਦੀ ਤਾਂਘ 'ਚ ਗੁਜ਼ਾਰਨਾ ਪਿਆ। ਬਹੁਤ ਔਖਾ ਸੀ ਦੋਵਾਂ ਲਈ। ਪਿਆਰ ਵਿੱਚ ਭਿੱਜੀਆਂ ਦੋ ਰੂਹਾਂ ਦੀ ਤੜਫ ਇੱਕ ਸਮਾਨ ਸੀ। ਜਸਲੀਨ ਨੇ ਹੁਣ ਦੂਜੇ ਦਫ਼ਤਰ ਜਾਣਾ ਵੀ ਛੱਡ ਦਿੱਤਾ ਸੀ। ਜਸਲੀਨ ਸਵੇਰੇ 10 ਵਜੇ ਗੁਰਤੇਜ ਦੀ ਪਸੰਦ ਦਾ ਪੰਜਾਬੀ ਸਲਵਾਰ ਸੂਟ, ਪੰਜਾਬੀ ਜੁੱਤੀ ਤੇ ਲੰਬੀ ਗੁੱਤ ਗੁੰਦ ਤਿਆਰ ਹੋ ਕੇ ਜਦੋਂ ਜਦੋਂ ਗੁਰਤੇਜ ਦੇ ਸਾਹਮਣੇ ਆਈ ਤਾਂ ਗੁਰਤੇਜ ਉਸ ਨੂੰ ਦੇਖਦਾ ਹੀ ਰਹਿ ਗਿਆ। ਆਓ ਜੀ ਬੈਠੋ ਮਾਲਕੋ, ਤੁਹਾਡੀ ਆਪਣੀ ਹੀ ਗੱਡੀ ਸਮਝੋ ਇਹਨੂੰ। ਗੁਰਤੇਜ ਨੇ ਗੱਡੀ ਦੀ ਬਾਰੀ ਖੋਲ੍ਹ ਮਸ਼ਕਰੀ ਕਰਦਿਆਂ ਜਸਲੀਨ ਨੂੰ ਆਖਿਆ। ਅੱਛਾ ਜੀ ਠੀਕ ਹੈ, thank you ਇੰਨਾ ਮਾਣ ਦੇਣ ਲਈ। ਕਾਰ ਵਿੱਚ ਬੈਠ ਜਾਂਦੀ ਹੈ। ਦੋਵੇਂ ਜਾਣੇ ਕਾਰ ਵਿੱਚ ਬਹਿ ਕੇ ਗੱਲਬਾਤ ਕਰਨ ਲੱਗ ਪੈਂਦੇ ਹਨ। ਸੱਚੀ ਅੱਜ ਬਹੁਤ ਸੋਹਣੀ ਲੱਗ ਰਹੀ ਹੈ ਮੇਰੀ ਸਰਦਾਰਨੀ ਜਸਲੀਨ ਕੌਰ। ਮੰਨਦੀ ਹਾਂ ਫਿਰ ਤੈਨੂੰ ਆਪਣੀ ਸਰਦਾਰਨੀ ਬਣਾ ਕੇ ਹੀ ਸਾਹ ਲਿਆ ਨਾ ਮੈਂ ਵੀ। ਤੁਸੀਂ ਵੀ ਬਹੁਤ ਜੱਚ ਰਹੇ ਹੋ। ਤੁਸੀਂ ਜੇ ਪਾਪਾ ਮੰਮੀ ਨਾ ਮੰਨਦੇ ਇਸ ਰਿਸ਼ਤੇ ਲਈ ਫਿਰ ਕਿੱਥੋਂ ਬਣਾ ਲੈਂਦੇ ਆਪਣੀ। ਆਪਣੇ ਘਰ ਦੀ ਨੂੰਹ ਬਣਾਉਣ ਲਈ ਮੈਨੂੰ ਪਾਪਾ ਨੇ ਪਸੰਦ ਕੀਤਾ ਸੀ। ਤੁਹਾਡੀ ਕਿਸਮਤ ਚੰਗੀ ਸੀ ਬਸ ਇਹ ਸਮਝੋ। ਅੱਛਾ ਜੀ ਚਲੋ, ਸਾਡੇ ਦੋਵਾਂ ਦੀ ਕਿਸਮਤ ਚੰਗੀ ਸੀ ਜੋ ਇੱਕ ਦੂਜੇ ਦਾ ਸਾਥ ਮਿਲਿਆ। ਜੀ ਹਾਂਜੀ। ਅੱਛਾ ਚੱਲ ਫਿਰ ਦੱਸ ਕੀ ਖਾਏਂਗੀ? ਜੋ ਤੁਹਾਡਾ ਦਿਲ ਕਰੇ। ਮੇਰਾ ਦਿਲ ਤਾਂ ਕੀ, ਜੋ ਤੂੰ ਕਹੇਂਗੀ ਉਹੀਓ ਮੈਂ ਖਾ ਲੂੰ। ਚੱਲ ਦੱਸ ਹੁਣ ਛੇਤੀ। ਮਿਕਸ ਫਰੂਟ ਆਈਸਕ੍ਰੀਮ ਖਾ ਲੈਂਦੇ ਹਾਂ ਜੀ। ਬਸ ਤੁਸੀਂ ਦੇਖ ਲਓ, ਬਾਕੀ ਤੁਸੀਂ ਦੇਖ ਲਓ। ਮੈਂ ਕੀ ਦੇਖਣਾ, ਜੋ ਹੁਕਮ ਸਰਦਾਰ ਦਾ। ਨਾਲੇ ਗੱਲ ਸੁਣ ਮੇਰੀ। ਹਾਂਜੀ ਦੱਸੋ। ਸੰਗੀ ਨਾ ਭੋਰਾ ਵੀ, ਜੋ ਮਰਜ਼ੀ ਖਾ ਪੀ, ਸ਼ਾਪਿੰਗ ਕਰ, ਮੈਨੂੰ ਆਪਣਾ ਹੀ ਘਰ ਵਾਲਾ ਸਮਝੀਂ। ਗੁਰਤੇਜ ਜਾਣ ਬੁੱਝ ਜਸਲੀਨ ਨੂੰ ਹਸਾਉਣ ਤੇ ਚਿੜਾਉਣ ਲਈ ਐਵੇਂ ਆਖ ਰਿਹਾ। ਲੈ ਜੀ ਹੁਣ ਸਮਝਾਉਣਾ ਕੀ ਹੈ, ਹੁਣ ਤੇ ਪੱਕੀ ਮੋਹਰ ਲੱਗ ਗਈ ਹੈ। ਜਾਣ ਜਾਣ ਕੇ ਮੈਨੂੰ ਤੰਗ ਕਰਦੇ ਹੋ ਤੁਸੀਂ। ਤੈਨੂੰ ਤਾਂ ਤੰਗ ਕਰੂੰ, ਹੋਰ ਗੁਆਂਢੀਆਂ ਦੀ ਕੁੜੀ ਨੂੰ ਕਰੂੰ? ਲੈ ਦੱਸ ਮਖੌਲ ਕਰਦਾ ਸੀ ਮੈਂ ਤਾਂ। ਤੂੰ ਤਾਂ ਕਮਲੀਏ ਉਸੇ ਦਿਨ ਜਾਨ ਬਣ ਗਈ ਸੀ ਜਿੱਦਣ ਤੈਨੂੰ ਪਹਿਲੀ ਵਾਰ ਤੱਕਿਆ ਸੀ। ਮੈਨੂੰ ਆਪਣੀ ਜਾਨ ਦੀ ਪਈ ਸੀ ਤੇ ਤੁਸੀਂ ਕੋਈ ਹੋਰ ਹੀ ਖੇਡ ਖੇਡੀ ਗਏ। ਸਦਕੇ ਜਾਵਾਂ। ਦੋਵੇਂ ਜਾਣੇ ਕਾਰ ਵਿੱਚੋਂ ਨਿਕਲ ਇੱਕ ਰੈਸਟੋਰੈਂਟ ਵਿੱਚ ਚਲੇ ਗਏ। ਉੱਥੇ ਜਾ ਕੇ ਦੋਵਾਂ ਨੇ ਖੂਬ ਗੱਲਾਂ ਬਾਤਾਂ ਕੀਤੀਆਂ।
ਗੁਰਤੇਜ ਦੀ ਨਜ਼ਰ ਸਾਹਮਣੇ ਬੈਠੇ ਇੱਕ ਮੁੰਡਾ ਕੁੜੀ ਉੱਤੇ ਪੈਂਦੀ ਹੈ। ਉਹ ਮੁੰਡਾ ਵੀ ਉਹਨਾਂ ਵੱਲ ਹੀ ਦੇਖ ਰਿਹਾ ਸੀ। ਗੁਰਤੇਜ ਉੱਠ ਕੇ ਉਸੇ ਵੇਲੇ ਉਸ ਮੁੰਡੇ ਕੋਲ ਚਲਾ ਗਿਆ ਤੇ ਆਖਣ ਲੱਗਾ, ਯਾਰ ਮੈਂ ਤੈਨੂੰ ਦੇਖਿਆ ਹੈ ਕਿਤੇ। ਬਾਈ ਯਾਰ ਦੇਖਿਆ ਤਾਂ ਮੈਂ ਵੀ ਹਾਂ ਤੈਨੂੰ, ਪਰ ਯਾਦ ਨਹੀਂ ਆ ਰਿਹਾ। ਤੂੰ ਕਿੱਥੇ ਰਹਿਣਾ ਬਾਈ? ਮੈਂ ਹਰਜੀਤ ਸਿੰਘ ਦਾ ਮੁੰਡਾ, ਜੋ ਕਾਲਜ ਦੀ ਕੰਟੀਨ ਦੇ ਮਾਲਕ ਨੇ, ਸ਼ਹਿਰ 'ਚ ਰਹਿੰਦਾ। ਅੱਛਾ ਬਾਈ, ਤੇਰਾ ਨਾਂ ਗੁਰਤੇਜ ਸਿੰਘ ਹੈ ਭਲਾ? ਹਾਂਜੀ ਬਿਲਕੁਲ। ਤੇ ਤੁਸੀਂ? ਮੈਂ ਯਾਰ ਤੇਰੇ ਨਾਲ ਪੰਜਵੀਂ ਜਮਾਤ ਤੱਕ ਪੜ੍ਹਿਆ, ਬਲਕਾਰ ਸਿੰਘ। ਲੈ ਬਾਈ ਬਲਕਾਰ, ਬਹੁਤ ਖੁਸ਼ੀ ਹੋਈ ਯਾਰ ਤੈਨੂੰ ਮਿਲ ਕੇ। ਦੋਵਾਂ ਨੇ ਹੱਥ ਮਿਲਾਇਆ ਤੇ ਗਲੇ ਲੱਗ ਮਿਲੇ। ਜਸਲੀਨ ਘਬਰਾਈ ਜਿਹੀ ਬੈਠੀ ਦੇਖ ਰਹੀ ਸੀ ਕਿ ਸ਼ਾਇਦ ਉਹਨਾਂ ਦਾ ਕੋਈ ਰਿਸ਼ਤੇਦਾਰ ਨਾ ਹੋਵੇ। ਮੈਨੂੰ ਵੀ ਬਹੁਤ ਖੁਸ਼ੀ ਹੋਈ ਬਾਈ, ਮੈਂ ਇੱਥੇ ਹੀ ਕੰਮ ਕਰਦਾ ਬਾਈ, ਇਸੇ ਰੈਸਟੋਰੈਂਟ 'ਚ। ਠੀਕ ਹੈ ਜੀ, ਠੀਕ ਹੈ, ਆਜਾ ਫਿਰ ਤੈਨੂੰ ਤੇਰੀ ਭਰਜਾਈ ਨਾਲ ਮਿਲਵਾ ਦੇਵਾਂ। ਬਲਕਾਰ ਨੂੰ ਗੁਰਤੇਜ ਆਪਣੇ ਨਾਲ ਜਸਲੀਨ ਕੋਲ ਲੈ ਜਾਂਦਾ। ਬਾਈ ਇਹ ਨੇ ਮੇਰੀ ਮੰਗੇਤਰ ਜਸਲੀਨ ਕੌਰ ਤੇ ਜਸਲੀਨ ਇਹ ਮੇਰਾ ਬਚਪਨ ਦਾ ਯਾਰ ਬਲਕਾਰ ਸਿੰਘ ਹੈ। ਦੋਵਾਂ ਨੇ ਇੱਕ ਦੂਜੇ ਨੂੰ ਹੱਥ ਜੋੜ ਸਤਿ ਸ਼੍ਰੀ ਅਕਾਲ ਬੁਲਾਈ ਤੇ ਜਸਲੀਨ ਦੇ ਸਾਹ ਵਿੱਚ ਸਾਹ ਆਇਆ। ਉਸ ਨੂੰ ਮਿਲ ਗੁਰਤੇਜ ਹੋਰੀਂ ਆਪਣਾ ਖਾ ਪੀ ਕੇ ਬਾਹਰ ਨਿਕਲ ਗਏ। ਕਾਰ ਵਿੱਚ ਬਹਿ ਗੱਲਾਂ ਬਾਤਾਂ ਕੀਤੀਆਂ ਤੇ ਗੁਰਤੇਜ ਨੇ ਜਸਲੀਨ ਨੂੰ ਬਹੁਤ ਸੋਹਣੀਆਂ ਪੰਜੇਬਾਂ ਦਿੱਤੀਆਂ ਤੇ ਆਪ ਉਹਦੇ ਪੈਰਾਂ ਵਿੱਚ ਪਾਈਆਂ। ਜਸਲੀਨ ਅਤੇ ਗੁਰਤੇਜ ਦੀ ਜ਼ਿੰਦਗੀ ਦਾ ਅੱਜ ਦਾ ਦਿਨ ਸਭ ਤੋਂ ਖੂਬਸੂਰਤ ਯਾਦਗਾਰ ਦਿਨ ਬਣ ਗਿਆ। ਦੋਵਾਂ ਦਾ ਇੱਕ ਦੂਜੇ ਤੋਂ ਦੂਰ ਜਾਣ ਦਾ ਦਿਲ ਨਹੀਂ ਕਰ ਰਿਹਾ ਸੀ, ਪਰ ਫਿਰ ਵੀ ਛੇਤੀ ਮਿਲਣ ਦੀ ਉਮੀਦ ਵਿੱਚ ਦੋਵੇਂ ਆਪੋ ਆਪਣੇ ਰਾਹ ਪੈ ਗਏ। ਜਸਲੀਨ ਅਤੇ ਗੁਰਤੇਜ ਦੇ ਘਰ ਪਹੁੰਚ ਕੇ ਆਪੋ ਆਪਣੇ ਮਾਂ-ਪਿਓ ਨੂੰ ਪੂਰੇ ਦਿਨ ਦਾ ਹਾਲ ਬਿਆਨ ਕੀਤਾ। ਸਾਰੇ ਬਹੁਤ ਖੁਸ਼ ਸਨ। ਦੋਵਾਂ ਪਰਿਵਾਰਾਂ ਨੂੰ ਜੁੜਿਆਂ 4 ਮਹੀਨੇ ਬੀਤ ਚੁੱਕੇ ਸਨ ਤੇ ਇਸ ਸਮੇਂ ਦੌਰਾਨ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਦੀਆਂ ਭਾਵਨਾਵਾਂ, ਜਜ਼ਬਾਤਾਂ ਦਾ ਪੂਰਾ ਪੂਰਾ ਖਿਆਲ ਰੱਖਿਆ। ਹਰਜੀਤ ਸਿੰਘ ਨੇ ਕੁਲਵੰਤ ਸਿੰਘ ਨੂੰ ਫੋਨ ਉੱਤੇ ਗੱਲ ਕਰ ਮੁਲਾਕਾਤ ਕਰਨ ਲਈ ਆਖਿਆ, ਕਿਉਂ ਜੋ ਹੁਣ ਸਾਰਿਆਂ ਨੇ ਮਿਲ ਕੇ ਬੱਚਿਆਂ ਦੇ ਵਿਆਹ ਦੀ ਤਾਰੀਖ ਤੈਅ ਕਰਨੀ ਸੀ। ਜਸਲੀਨ ਦੇ ਮਾਤਾ-ਪਿਤਾ ਵੀ ਵਿਆਹ ਨੂੰ ਲੈ ਕੇ ਹੁਣ ਚਿੰਤਾ ਮੁਕਤ ਸਨ। ਉਹਨਾਂ ਉਂਝ ਵੀ ਪਿਛਲੇ 4 ਮਹੀਨਿਆਂ ਦੌਰਾਨ ਵਿਆਹ ਦੀ ਬਹੁਤ ਸਾਰੀ ਤਿਆਰੀ ਕਰ ਲਈ ਸੀ। ਇੱਕ ਵਾਰ ਫਿਰ ਤੋਂ ਦੋਵੇਂ ਪਰਿਵਾਰ ਇਕੱਤਰ ਹੋਏ। ਜਸਲੀਨ ਦੇ ਮਾਮਾ ਜੀ, ਮਾਸੜ ਜੀ ਅਤੇ ਮੰਮੀ ਪਾਪਾ ਪਹੁੰਚੇ ਅਤੇ ਉੱਧਰੋਂ ਗੁਰਤੇਜ ਦੇ ਮੰਮੀ ਪਾਪਾ ਨੇਕ ਸਿੰਘ ਅਤੇ ਹਰਬੰਸ ਕੌਰ ਅਤੇ ਗੁਰਤੇਜ ਦੇ ਮਾਮਾ ਜੀ ਪਹੁੰਚੇ। ਜਦੋਂ ਕੁਲਵੰਤ ਸਿੰਘ ਨੇ ਕਿਸੇ ਹੋਟਲ ਵਿੱਚ ਬਹਿ ਕੇ ਗੱਲਬਾਤ ਕਰਨ ਲਈ ਆਖਿਆ ਤਾਂ ਹਰਜੀਤ ਸਿੰਘ ਨੇ ਸਾਫ਼ ਮਨ੍ਹਾ ਕਰ ਦਿੱਤਾ। ਹਰਜੀਤ ਸਿੰਘ ਨੇ ਕਿਹਾ, ਜਿਸ ਗੁਰਦੁਆਰਾ ਸਾਹਿਬ ਬੱਚਿਆਂ ਦਾ ਸ਼ਗਨ ਕੀਤਾ ਸੀ, ਉੱਥੇ ਹੀ ਬਹਿ ਕੇ ਵਿਆਹ ਦੀ ਤਾਰੀਖ ਰੱਖਾਂਗੇ। ਮੇਰੀ ਕਿਸੇ ਗੱਲ ਦਾ ਕੋਈ ਗੁੱਸਾ ਨਾ ਕਰਿਓ। ਪਰਮਾਤਮਾ ਦੀ ਹਜ਼ੂਰੀ ਵਿੱਚ ਕੀਤੇ ਸਾਰੇ ਕੰਮ ਨੇਪਰੇ ਚੜ੍ਹ ਜਾਂਦੇ ਨੇ। ਸਾਰਿਆਂ ਨੇ ਹਰਜੀਤ ਸਿੰਘ ਦੀ ਗੱਲ ਦੀ ਹਾਮੀ ਭਰੀ। ਹਾਲਾਂਕਿ ਹਰਜੀਤ ਸਿੰਘ ਨੇ ਜਾਣਬੁੱਝ ਕੇ ਐਵੇਂ ਕੀਤਾ ਸੀ ਤਾਂ ਜੋ ਕੁਲਵੰਤ ਸਿੰਘ ਦੇ ਪਰਿਵਾਰ ਉੱਤੇ ਕਿਸੇ ਖਰਚ ਦਾ ਕੋਈ ਭਾਰ ਨਾ ਪਵੇ। ਇਸ ਲਈ ਸਾਰੇ ਜਾਣੇ ਗੁਰਦੁਆਰਾ ਸਾਹਿਬ ਚਲੇ ਗਏ। ਉੱਥੇ ਹੀ ਇੱਕ ਕਮਰੇ ਵਿੱਚ ਬਹਿ ਕੇ ਸਾਰਿਆਂ ਨੇ ਆਪੋ ਆਪਣੀ ਸੂਝ ਅਨੁਸਾਰ ਸਲਾਹ ਮਸ਼ਵਰੇ ਕੀਤੇ। ਅਗਲੇ 4 ਮਹੀਨਿਆਂ ਬਾਅਦ ਅਕਤੂਬਰ ਮਹੀਨੇ ਦੇ ਆਖਰੀ ਹਫ਼ਤੇ ਦੀਆਂ ਤਿਥੀਆਂ ਜਸਲੀਨ ਤੇ ਗੁਰਤੇਜ ਦੇ ਵਿਆਹ ਲਈ ਮੁਕੱਰਰ ਹੋਈਆਂ। ਸਾਰਿਆਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਤੇ ਗੁਰੂ ਘਰ ਵਿੱਚ ਕਾਰਜ ਸੁਖੀ ਸ਼ਾਂਤੀ ਨਾਲ ਨੇਪਰੇ ਚੜ੍ਹਨ ਦੀ ਅਰਦਾਸ ਕੀਤੀ।
ਜਦੋਂ ਕੁਲਵੰਤ ਸਿੰਘ ਨੇ ਸਭ ਨੂੰ ਚਾਹ ਪਾਣੀ ਲਈ ਫੇਰ ਹੋਟਲ ਜਾਣ ਲਈ ਆਖਿਆ ਤਾਂ ਹਰਜੀਤ ਸਿੰਘ ਨੇ ਦੁਬਾਰਾ ਹੱਥ ਜੋੜ ਇਨਕਾਰ ਕਰਦਿਆਂ ਆਖਿਆ, ਭਾਈ ਸਾਹਿਬ ਜੀ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਅਸੀਂ ਗੁਰੂ ਘਰ ਦੀ ਹੀ ਸੇਵਾ ਕਰਕੇ ਲੰਗਰ ਛਕ ਕੇ ਜਾਣਾ ਚਾਹੁੰਦੇ ਹਾਂ। ਠੀਕ ਹੈ ਜੀ, ਜਿਵੇਂ ਤੁਸੀਂ ਠੀਕ ਸਮਝੋ, ਗੁਰੂ ਘਰ ਦੀ ਗੱਲ ਬਾਬਤ ਮੈਂ ਕੋਈ ਅੜੀ ਵੀ ਨਹੀਂ ਕਰ ਸਕਦਾ। ਚਲੋ ਜੀ ਫਿਰ ਲੰਗਰ ਹਾਲ ਵੱਲ ਨੂੰ। ਸਾਰੇ ਗੁਰੂ ਘਰ ਦੇ ਲੰਗਰ ਹਾਲ ਵੱਲ ਕੋਲ ਜਾ ਕੇ ਪਹਿਲਾਂ ਬਰਤਨ ਸਾਫ਼ ਕਰਨ ਦੀ ਸੇਵਾ ਕਰਦੇ ਹਨ ਤੇ ਮਗਰੋਂ ਸਾਰੇ ਜਾਣੇ ਬਹਿ ਕੇ ਲੰਗਰ ਛਕਦੇ ਹਨ। ਇਸ ਤਰ੍ਹਾਂ ਬਹੁਤ ਆਨੰਦ ਲੈ ਕੇ ਪਰਮਾਤਮਾ ਦਾ ਸ਼ੁਕਰਾਨਾ ਕਰ ਉਹ ਭਾਗਾਂ ਭਰੇ ਦਿਨ ਦੇ ਇੰਤਜ਼ਾਰ ਵਿੱਚ ਸਾਰੇ ਇੱਕ ਦੂਜੇ ਨੂੰ ਫਿਰ ਤੋਂ ਵਧਾਈ ਦਿੰਦੇ ਹੋਏ ਸਤਿ ਸ਼੍ਰੀ ਅਕਾਲ ਆਖ ਆਪੋ ਆਪਣੇ ਘਰਾਂ ਨੂੰ ਪਰਤ ਆਉਂਦੇ ਹਨ। ਜਸਲੀਨ ਅਤੇ ਗੁਰਤੇਜ ਨੂੰ ਭਾਵੇਂ ਫੋਨ ਰਾਹੀਂ ਹੀ ਵਿਆਹ ਦੀ ਤਰੀਕ ਬਾਰੇ ਦੱਸ ਦਿੱਤਾ ਸੀ, ਪਰ ਦੋਵੇਂ ਜਾਣੇ ਆਪੋ ਆਪਣੇ ਘਰ ਮਾਂ ਪਿਓ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸਨ। ਜਸਲੀਨ ਦੇ ਮੰਮੀ ਘਰ ਪਹੁੰਚ ਕੇ ਪਹਿਲਾਂ ਤਾਂ ਬਹੁਤ ਖੁਸ਼ ਹੋਏ ਤੇ ਮਗਰੋਂ ਗੱਲ ਕਰਦੇ ਕਰਦੇ ਉਹਨਾਂ ਨੇ ਜਸਲੀਨ ਨੂੰ ਕਲਾਵੇ ਵਿੱਚ ਘੁੱਟ ਲਿਆ ਤੇ ਰੋਣ ਲੱਗ ਗਏ। ਮੰਮੀ ਨੂੰ ਰੋਂਦਿਆਂ ਦੇਖ ਜਸਲੀਨ ਦਾ ਵੀ ਆਪ ਮੁਹਾਰੇ ਰੋਣ ਨਿਕਲ ਗਿਆ। ਇੰਨੇ ਚਾਵਾਂ ਲਾਡਾਂ ਨਾਲ ਪਾਲੀ ਧੀ ਨੇ ਸਭ ਕੁਝ ਛੱਡ ਆਪਣੇ ਸਹੁਰੇ ਘਰ ਜਾ ਵਸਣਾ ਸੀ। ਉਹਨਾਂ ਨੂੰ ਰੋਂਦਿਆਂ ਦੇਖ ਜਸਲੀਨ ਦੇ ਪਾਪਾ ਦਾ ਵੀ ਮਨ ਭਰ ਆਇਆ, ਪਰ ਉਹਨਾਂ ਨੇ ਆਪਣਾ ਆਪ ਸਾਂਭ ਦੋਵਾਂ ਨੂੰ ਚੁੱਪ ਕਰਵਾਇਆ ਤੇ ਦਿਲਾਸਾ ਦਿੱਤਾ ਕਿ ਰੱਬ ਦਾ ਸ਼ੁਕਰ ਹੈ ਸਾਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਤੇ ਜਸਲੀਨ ਆਪਣੇ ਇੰਨੇ ਨੇੜੇ ਤਾਂ ਹੋਇਆ ਕਰੂ, ਜਦੋਂ ਦਿਲ ਕੀਤਾ ਮਿਲ ਲਿਆ ਕਰਾਂਗੇ, ਐਵੇਂ ਚਿੱਤ ਨਹੀਂ ਡੁਲਾਈਦਾ। ਦੋਵੇਂ ਫੇਰ ਜਾਣੀਆਂ ਮਸਾਂ ਚੁੱਪ ਕਰੀਆਂ। ਦੋਵੇਂ ਮਾਵਾਂ ਧੀਆਂ ਵਿਆਹ ਦੀਆਂ ਤਿਆਰੀਆਂ ਦੀਆਂ ਗੱਲਾਂ ਬਾਤਾਂ ਕਰ ਰਹੀਆਂ ਸਨ ਤੇ ਗੁਰਤੇਜ ਦਾ ਫੋਨ ਆ ਗਿਆ। ਪਹਿਲਾਂ ਗੁਰਤੇਜ ਅਤੇ ਜਸਲੀਨ ਨੇ ਆਪੋ ਆਪਣੇ ਸੱਸ ਸਹੁਰੇ ਨਾਲ ਗੱਲਬਾਤ ਕੀਤੀ ਤੇ ਵਧਾਈਆਂ ਦੇ ਕੇ ਬਹੁਤ ਖੁਸ਼ ਹੋਏ। ਮਗਰੋਂ ਫੇਰ ਦੋਵੇਂ ਜਾਣੇ ਆਪ ਗੱਲਬਾਤ ਕਰਨ ਲੱਗ ਪਏ। ਵਧਾਈ ਜੀ ਫੇਰ ਮੈਡਮ ਜੀ, ਤੁਹਾਡੇ ਵਿਆਹ ਦੀ ਤਰੀਕ ਪੱਕੀ ਹੋ ਗਈ, ਮੈਨੂੰ ਜ਼ਰੂਰ ਸੱਦ ਲਿਓ ਜੀ। ਵਿਆਹ ਦੇ ਚਾਅ 'ਚ ਕਿਤੇ ਮੈਨੂੰ ਭੁੱਲ ਨਾ ਜਾਇਓ ਮਾਲਕੋ। ਗੁਰਤੇਜ ਨੇ ਜਾਣਬੁੱਝ ਕੇ ਫਿਰ ਤੋਂ ਮਖੌਲ ਕਰਦਿਆਂ ਕਿਹਾ। ਆਪ ਜੀ ਨੂੰ ਵੀ ਬਹੁਤ ਬਹੁਤ ਵਧਾਈ, ਤੁਸੀਂ ਟਲ ਜਾਓ ਜੀ। ਅੱਛਾ, ਤੁਹਾਨੂੰ ਤਾਂ ਸਭ ਤੋਂ ਪਹਿਲਾਂ ਸੱਦਾ ਦੇਣਾ ਹੈ ਜੀ ਮੈਂ, ਤੁਹਾਡੇ ਬਿਨ ਤਾਂ ਮੈਂ ਵਿਆਹ ਹੀ ਨਹੀਂ ਕਰਾਉਣਾ। ਕਿਹੋ ਜਿਹੀ ਗੱਲ ਕਰਤੀ ਜੀ ਤੁਸੀਂ। ਜਸਲੀਨ ਨੇ ਵੀ ਉਸੇ ਲਹਿਜੇ ਵਿੱਚ ਜਵਾਬ ਦਿੱਤਾ। ਅੱਛਾ ਜੀ, ਫੇਰ ਕਿੰਨਾ ਕੁ ਚਾਅ ਚੜ੍ਹਿਆ ਜੀ ਵਿਆਹ ਦਾ? ਤੁਹਾਨੂੰ ਕਿਉਂ ਦੱਸਾਂ ਜੀ ਮੈਂ, ਆਪਣੇ ਘਰ ਵਾਲੇ ਨੂੰ ਦੱਸੂ ਮੈਂ ਤਾਂ। ਜਸਲੀਨ ਵੀ ਗੁਰਤੇਜ ਵਾਂਗੂ ਹੀ ਉਸ ਦੀਆਂ ਗੱਲਾਂ ਦਾ ਜਵਾਬ ਦੇਣ ਲੱਗ ਗਈ। ਓਹੋ ਅੱਛਾ ਜੀ, ਚਲੋ ਫਿਰ ਤੇ ਠੀਕ ਹੈ। ਹਾਂਜੀ, ਹੁਣ ਵੀ ਤਾਂ ਆਏ ਲਾਈਨ 'ਤੇ। ਓਹੋ ਕਮਲੀਏ, ਲਾਈਨ 'ਤੇ ਤਾਂ ਮੈਂ ਉਦੋਂ ਹੀ ਆ ਗਿਆ ਸੀ ਜਦੋਂ ਤੂੰ ਮੇਰੇ ਦਿਲ 'ਚ ਭੜਥੂ ਪਾ ਕੇ ਪਿਆਰ ਵਾਲੀ ਲਕੀਰ ਖਿੱਚਤੀ ਸੀ। ਅੱਛਾ ਜੀ, ਇਹ ਤੇ ਵਧੀਆ ਗੱਲ ਹੈ ਫਿਰ ਜੀ। ਹਾਂਜੀ, ਤੇਰੀ ਆਮਦ ਨਾਲ ਮੇਰੀ ਜ਼ਿੰਦਗੀ 'ਚ ਸਭ ਗੱਲਾਂ ਵਧੀਆ ਹੀ ਹੋਈਆਂ ਨੇ ਮੇਰੀ ਸਰਦਾਰਨੀਏ। ਸੱਚੀ ਦੱਸਾਂ, ਮੈਨੂੰ ਵੀ ਜ਼ਿੰਦਗੀ ਬਦਲ ਗਈ ਜਾਪਦੀ ਹੈ। ਬਸ ਹੁਣ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਹਕੀਕਤ ਦੀ ਮਾਲਾ 'ਚ ਪਰੋਏ ਜਾਣ, ਫਿਰ ਦਿਲਾਂ ਨੂੰ ਧਰਵਾਸ ਪੈਣੀ ਹੈ। ਹਾਂਜੀ, ਬਸ ਹੁਣ ਤਾਂ ਉਸੇ ਦਿਨ ਦਾ ਇੰਤਜ਼ਾਰ ਹੈ ਜਦੋਂ ਇਸ ਘਰ ਦੇ ਵਿਹੜੇ ਵਿੱਚ ਤੂੰ ਛਣ-ਛਣ ਕਰਦੀ ਮੇਲਦੀ ਫਿਰੇਂਗੀ ਤੇ ਸਾਡਾ ਘਰ ਪੂਰਨਮਾਸ਼ੀ ਦੀ ਚੰਦ ਦੀ ਚਕੋਰ ਵਾਂਗੂ ਰੁਸ਼ਨਾਇਆ ਹੋਊਗਾ। ਚਲੋ ਠੀਕ ਹੈ ਜੀ, ਹੁਣ ਤੁਹਾਡੀ ਨਹੀਂ ਗੱਲਾਂ ਮੁੱਕਣੀਆਂ, ਅਸੀਂ ਫੇਰ ਗੱਲ ਕਰਦੇ ਹਾਂ। ਮੈਂ ਮੰਮੀ ਪਾਪਾ ਨਾਲ ਵਿਆਹ ਦੀਆਂ ਤਿਆਰੀਆਂ ਨੂੰ ਲੈ ਕੇ ਗੱਲਬਾਤ ਕਰ ਲਵਾਂ। ਠੀਕ ਹੈ ਜੀ ਸੋਹਣਿਓ, ਕਰੋ ਜੀ ਗੱਲ, ਜਦੋਂ ਫ੍ਰੀ ਹੋਏ ਤਾਂ ਗੱਲ ਕਰ ਲਿਓ ਜ਼ਰੂਰ। ਓਕੇ ਜੀ। ਦੋਵਾਂ ਦੇ ਦਿਲ ਦੀਆਂ ਤਾਰਾਂ ਵਿੱਚ ਪਿਆਰ ਦਾ ਕਰੰਟ ਬਹੁਤ ਤੇਜ਼ ਦੌੜ ਰਿਹਾ ਸੀ। ਆਪਣੇ ਮਨ ਵਿੱਚ ਇੱਕ ਦੂਜੇ ਨਾਲ ਜ਼ਿੰਦਗੀ ਦਾ ਆਨੰਦ ਮਾਣਨ ਦੀਆਂ ਖੁਆਇਸ਼ਾਂ ਸੱਧਰਾਂ ਨੂੰ ਲੈ ਕੇ ਚਾਈਂ-ਚਾਈਂ ਆਪਣੇ ਕੰਮ ਲੱਗ ਜਾਂਦੇ ਹਨ। ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਗੁਰਤੇਜ ਅਤੇ ਜਸਲੀਨ ਨੂੰ ਇੱਕ ਦੂਜੇ ਦੇ ਸੱਚੇ ਪਿਆਰ ਦਾ ਰੰਗ ਚੜ੍ਹ ਹੋਰ ਵੀ ਗੂੜ੍ਹਾ ਹੁੰਦਾ ਗਿਆ। ਦੋਵੇਂ ਇੱਕ ਦੂਜੇ ਦੀਆਂ ਆਦਤਾਂ, ਸੁਭਾਅ, ਪਸੰਦ ਨਾਪਸੰਦ ਤੋਂ ਚੰਗੀ ਤਰ੍ਹਾਂ ਵਾਕਫ ਹੋ ਗਏ ਸਨ। ਦੋਵੇਂ ਇੱਕ ਦੂਜੇ ਤੋਂ ਪੁੱਛ ਕੇ ਸਲਾਹ ਲੈ ਕੇ ਹਰ ਕੰਮ ਕਰਦੇ। ਦੋਵੇਂ ਪਰਿਵਾਰਾਂ ਨੇ ਵਿਆਹ ਦੀਆਂ ਖੂਬ ਰੱਜ-ਰੱਜ ਤਿਆਰੀਆਂ ਕੀਤੀਆਂ। ਗੁਰਤੇਜ ਦੀ ਮੰਮੀ ਨੇ ਹਰ ਇੱਕ ਜਸਲੀਨ ਲਈ ਲੋੜੀਂਦੀ ਚੀਜ਼ ਪਹਿਲਾਂ ਹੀ ਘਰ ਵਿੱਚ ਲਿਆ ਕੇ ਰੱਖ ਦਿੱਤੀ ਸੀ। ਉਹਨਾਂ ਦੀ ਆਪਣੀ ਕੋਈ ਧੀ ਨਹੀਂ ਸੀ, ਇਸ ਲਈ ਹਰਜੀਤ ਅਤੇ ਸੁਖਦੀਪ ਨੇ ਜਸਲੀਨ ਦੀ ਨਿੱਕੀ ਤੋਂ ਨਿੱਕੀ ਚੀਜ਼ ਦਾ ਧਿਆਨ ਰੱਖਿਆ ਤੇ ਗੁਰਤੇਜ ਨੇ ਵੀ ਆਪਣੀ ਪੂਰੀ ਵਾਹ ਲਾ ਦਿੱਤੀ। ਉਹਨਾਂ ਨੇ ਜਸਲੀਨ ਨੂੰ ਆਪਣੀ ਧੀ ਕਰਕੇ ਜਾਣਿਆ ਸੀ, ਇਸ ਲਈ ਆਪਣੇ ਮਨ 'ਚ ਸੋਚ ਲੈਂਦੇ ਸੀ ਕਿ ਜੇ ਸਾਡੀ ਧੀ ਹੁੰਦੀ, ਉਹਦੀਆਂ ਕੀ ਕੀ ਲੋੜਾਂ ਜ਼ਰੂਰਤਾਂ ਹੋਣੀਆਂ ਸੀ, ਵਿਆਹੀ ਜਾਣ ਤੋਂ ਬਾਅਦ ਉਹਦੇ ਕੀ ਚਾਅ ਅਤੇ ਇੱਛਾਵਾਂ ਹੋਣੀਆਂ ਸੀ। ਅਜਿਹਾ ਸੋਚ-ਸੋਚ ਉਹਨਾਂ ਨੇ ਆਪਣੇ ਵੱਲੋਂ ਜਸਲੀਨ ਲਈ ਬਹੁਤ ਸਮਾਨ ਇਕੱਠਾ ਕਰ ਲਿਆ। ਗੁਰਤੇਜ ਨੇ ਪਹਿਲਾਂ ਹੀ ਕਈ ਤੋਹਫ਼ੇ ਖਰੀਦ ਕੇ ਇੱਕ ਪਾਸੇ ਰੱਖ ਲਏ, ਜੋ ਉਸਨੇ ਜਸਲੀਨ ਨੂੰ ਖਾਸ ਮੌਕੇ 'ਤੇ ਖਾਸ ਸਮੇਂ ਉੱਤੇ ਦੇਣੇ ਸਨ। ਦੋਨਾਂ ਪਰਿਵਾਰਾਂ ਵਿੱਚ ਇਹ ਤੈਅ ਹੋ ਗਿਆ ਸੀ ਕਿ 21 ਜਾਣੇ ਬਰਾਤ ਵਿੱਚ ਜਾਣਗੇ, ਬਾਕੀ ਰਿਸ਼ਤੇਦਾਰ ਅਗਲੇ ਦਿਨ ਹਰਜੀਤ ਵੱਲੋਂ ਰਿਸੈਪਸ਼ਨ ਵਿੱਚ ਸ਼ਾਮਿਲ ਹੋਣਗੇ। ਪਹਿਲਾਂ ਪਹਿਲ ਤਾਂ ਜਸਲੀਨ ਦੇ ਪਾਪਾ 21 ਜਾਣਿਆਂ ਵਾਲੀ ਗੱਲ ਉੱਤੇ ਅੜ ਗਏ। ਆਖਿਆ, ਜਿੰਨੇ ਮਰਜ਼ੀ ਰਿਸ਼ਤੇਦਾਰ ਬਰਾਤ ਵਿੱਚ ਲੈ ਆਓ। ਪਰ ਹਰਜੀਤ ਸਿੰਘ ਅਸੂਲਾਂ ਦਾ ਬਹੁਤ ਪੱਕਾ ਸੀ। ਉਸਨੇ ਸਾਫ਼ ਇਨਕਾਰ ਕਰ ਦਿੱਤਾ ਤੇ ਆਖਿਆ, 21 ਦਾ ਮਤਲਬ 21 ਹੀ ਆਉਣਗੇ ਜੀ ਬਸ। ਜੇ ਆਖੋ ਤਾਂ 21 ਤੋਂ ਘੱਟ ਜ਼ਰੂਰ ਹੋ ਸਕਦੇ ਨੇ, ਪਰ ਮਾਫ਼ੀ ਚਾਹਾਂਗਾ, ਵੱਧ ਨਹੀਂ ਮੈਂ ਲੈ ਕੇ ਆ ਸਕਦਾ। ਜਸਲੀਨ ਦਾ ਪਰਿਵਾਰ ਦਾ ਧੰਨ ਧੰਨ ਹੋਇਆ ਪਿਆ ਸੀ। ਉਹਨਾਂ ਦੇ ਦਿਲ ਵਿੱਚ ਹਰਜੀਤ ਸਿੰਘ ਦੇ ਪਰਿਵਾਰ ਪ੍ਰਤੀ ਬਹੁਤ ਇੱਜ਼ਤ, ਮਾਣ, ਸਤਿਕਾਰ ਭਰਿਆ ਸੀ। ਹਰ ਕੋਈ ਮਾਂ ਪਿਓ ਆਪਣੇ ਧੀ ਪੁੱਤ ਨੂੰ ਤੋਰ ਕੇ ਉਸ ਦੀਆਂ ਖੁਸ਼ੀਆਂ ਅਤੇ ਹਾਸਿਆਂ ਲਈ ਦੁਆ ਕਰਦਾ ਏ ਤੇ ਉਹਨਾਂ ਦੀ ਜਸਲੀਨ ਨੂੰ ਸਭ ਕੁਝ ਮਿਲ ਗਿਆ ਸੀ। ਕਰਦੇ ਕਰਾਉਂਦੇ ਗੁਰਤੇਜ ਅਤੇ ਜਸਲੀਨ ਦੇ ਵਿਆਹ ਦਾ ਦਿਨ ਵੀ ਆ ਗਿਆ। ਦੋਵਾਂ ਘਰ ਖੂਬ ਚਹਿਲ ਪਹਿਲ ਸੀ। ਸਭ ਤੋਂ ਖੁਸ਼ੀਆਂ ਅਤੇ ਚਾਅ ਸਾਂਭਿਆਂ ਨਹੀਂ ਸੀ ਸੰਭਾਲੇ ਜਾ ਰਹੇ। ਦੋਵੇਂ ਘਰਾਂ ਵਿੱਚ ਖੂਬ ਰੌਣਕਾਂ ਲੱਗੀਆਂ। ਇੱਕ ਪਾਸੇ ਸੁਹਾਗ ਤੇ ਦੂਜੇ ਪਾਸੇ ਘੋੜੀਆਂ। ਸਾਰੇ ਰਸਮ ਰਿਵਾਜ ਵਾਰੋ-ਵਾਰੀ ਕਰਦੇ ਜਾ ਰਹੇ ਸਨ। ਰਿਸ਼ਤੇਦਾਰਾਂ ਦੇ ਨਾਲ-ਨਾਲ ਗੁਰਤੇਜ ਦੇ ਯਾਰ ਦੋਸਤ ਸਭ ਆਏ ਹੋਏ ਸਨ। ਗੁਰਤੇਜ ਨੇ ਆਪਣੇ ਉਸ ਰੈਸਟੋਰੈਂਟ ਵਾਲੇ ਬਚਪਨ ਦੇ ਮਿੱਤਰ ਬਲਕਾਰ ਨੂੰ ਵੀ ਸੱਦਿਆ ਸੀ। ਸਾਰੇ ਬਹੁਤ ਖੁਸ਼ ਸਨ। ਖੂਬ ਹਾਸਾ ਠੱਠਾ ਚੱਲ ਰਿਹਾ ਸੀ। ਗੁਰਤੇਜ ਅਤੇ ਜਸਲੀਨ ਇੱਕ ਦੂਜੇ ਨੂੰ ਵਿੱਚੋਂ ਵਿੱਚ ਫੋਨ ਉੱਤੇ ਘਰ ਵਿੱਚ ਚੱਲ ਰਹੀਆਂ ਤਿਆਰੀਆਂ ਬਾਰੇ ਦੱਸ ਦਿੰਦੇ। ਦੋਵਾਂ ਦੇ ਭੋਏ ਭੱਬ ਨਹੀਂ ਸੀ ਲੱਗਦੇ। ਵਿਆਹ ਵਾਲੇ ਦਿਨ ਜਸਲੀਨ ਅਤੇ ਗੁਰਤੇਜ ਬਹੁਤ ਸੋਹਣੇ ਹੋਏ ਤਿਆਰ ਹੋਏ, ਇੱਕ ਦੂਜੇ ਨੂੰ ਮਾਤ ਪਾ ਰਹੇ ਸਨ। ਜਸਲੀਨ ਨੇ ਬਹੁਤ ਸੋਹਣਾ ਭਾਰੀ ਸਲਵਾਰ ਸੂਟ ਨਾਲ ਕੱਢਵੀਂ ਤਿੱਲੇਦਾਰ ਪੰਜਾਬੀ ਜੁੱਤੀ ਪਾਈ। ਜਦੋਂ ਗੁਰਤੇਜ ਸਾਹਮਣੇ ਆਈ ਤਾਂ ਦੇਖਦਾ ਹੀ ਰਹਿ ਗਿਆ ਤੇ ਬਹੁਤ ਹੈਰਾਨ ਹੋਇਆ, ਕਿਉਂਕਿ ਜਸਲੀਨ ਨੇ ਗੁਰਤੇਜ ਨੂੰ ਝੂਠ ਬੋਲਿਆ ਕਿ ਉਹ ਲਹਿੰਗਾ ਪਾਵੇਗੀ। ਗੁਰਤੇਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਜਸਲੀਨ ਉਸ ਨੂੰ ਸਵਾਲ ਜਵਾਬ ਕਰ ਰਹੀ ਸੀ। ਸੱਚਮੁੱਚ ਦੋਵਾਂ ਦੀ ਜੋੜੀ ਖੂਬ ਫੱਬ ਰਹੀ ਸੀ। ਆਨੰਦ ਕਾਰਜ ਹੋ ਗਏ। ਖੁਸ਼ੀ-ਖੁਸ਼ੀ ਸਾਰੇ ਕਾਰ ਵਿਹਾਰ, ਰਸਮ ਰਿਵਾਜ ਕਰ ਜਸਲੀਨ ਦੀ ਵਿਦਾਈ ਦਾ ਸਮਾਂ ਆ ਗਿਆ। ਜਸਲੀਨ ਸਭ ਦੇ ਗਲ ਲੱਗ ਬਹੁਤ ਰੋਈ। ਅੱਖਾਂ 'ਚੋਂ ਵਗਦਾ ਨੀਰ ਥੰਮਣ ਦਾ ਨਾਂ ਨਹੀਂ ਸੀ ਲੈ ਰਿਹਾ। ਉਹ ਮਾਹੌਲ ਵਿੱਚ ਹਰਜੀਤ ਸਿੰਘ ਅਤੇ ਸੁਖਦੀਪ ਨੂੰ ਵੀ ਭਾਵੁਕ ਕਰ ਦਿੱਤਾ। ਗੁਰਤੇਜ ਅਤੇ ਉਸਦੀ ਮੰਮੀ ਪਾਪਾ ਨੇ ਜਸਲੀਨ ਦੇ ਨਾਲ-ਨਾਲ ਸਭ ਨੂੰ ਹੌਸਲਾ ਦਿੱਤਾ ਤੇ ਸੁਖਦੀਪ ਕੌਰ ਨੇ ਆਖਿਆ, ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਜੀ।
ਸਾਰਾ ਜੱਗ ਬਹੁਤ ਕਹਿੰਦਾ ਏ, ਪਰ ਸੱਚ ਜਾਣਿਓ ਕਹਿ ਕੇ ਮੁੱਕਰ ਜਾਣ ਵਾਲੇ ਵੀ ਬਹੁਤ ਹੁੰਦੇ ਨੇ, ਪਰ ਉਹਨਾਂ ਦੀ ਲਾਈਨ ਵਿੱਚ ਨਹੀਂ ਆਉਣਾ। ਜਸਲੀਨ ਧੀ ਹੁਣ ਸਿਰਫ ਤੁਹਾਡੀ ਨਹੀਂ ਰਹੀ, ਇਹ ਸਾਡੀ ਵੀ ਧੀ ਹੈ ਤੇ ਅਸੀਂ ਪੁੱਤ ਦੇ ਮਾਂ-ਪਿਓ ਹੋਣ ਦੇ ਫਰਜ਼ ਤਾਂ ਪਿਛਲੇ 25-26 ਸਾਲਾਂ ਤੋਂ ਨਿਭਾ ਰਹੇ ਹਾਂ। ਹੁਣ ਇੱਕ ਧੀ ਦੇ ਮਾਂ-ਪਿਓ ਬਣਨ ਦਾ ਸੁਭਾਗ ਮਿਲਿਆ ਹੈ। ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜਸਲੀਨ ਨੂੰ ਤਨ ਮਨ ਧਨ ਤੋਂ ਖੁਸ਼ ਰੱਖਣ ਦੀ। ਤੁਸੀਂ ਆਪਣੇ ਬਾਗ ਦਾ ਸੋਹਣਾ ਫੁੱਲ ਸਾਡੀ ਝੋਲੀ ਪਾਉਣ ਲੱਗੇ ਹੋ ਜੀ। ਕੋਸ਼ਿਸ਼ ਕਰਾਂਗੇ ਇਸ ਫੁੱਲ ਨੂੰ ਅਗਲੇਰੇ ਬਾਗ ਅਤੇ ਮਾਲੀਆਂ ਤੋਂ ਵੀ ਓਨਾ ਹੀ ਪਿਆਰ ਮਿਲੇ ਜਿੰਨਾ ਇਸ ਵਿਹੜੇ ਵਿੱਚ ਮਿਲਦਾ ਸੀ। ਇੰਨਾ ਆਖ ਸੁਖਦੀਪ ਕੌਰ ਦੇ ਨਾਲ ਸਭ ਦੀਆਂ ਅੱਖਾਂ ਭਰ ਆਈਆਂ ਤੇ ਹਰਜੀਤ ਸਿੰਘ ਬੋਲਿਆ, ਚੰਗਾ ਜੀ, ਦਿਓ ਹੁਣ ਇਜਾਜ਼ਤ, ਸਤਿ ਸ਼੍ਰੀ ਅਕਾਲ। ਸਾਰੇ ਇੱਕ ਦੂਜੇ ਦੇ ਗਲ ਲੱਗ ਮਿਲੇ ਤੇ ਗੱਡੀਆਂ ਵਿੱਚ ਬਹਿ ਘਰ ਆ ਗਏ। ਜਸਲੀਨ ਦੇ ਮਾਂ-ਪਿਓ ਦੀਆਂ ਆਂਦਰਾਂ ਨੂੰ ਠੰਡ ਪੈ ਚੁੱਕੀ ਸੀ। ਗੁਰਤੇਜ ਦੇ ਘਰ ਪਹੁੰਚ ਜਸਲੀਨ ਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ। ਜਸਲੀਨ ਗੁਰਤੇਜ ਦੇ ਹੱਥਾਂ ਵਿੱਚ ਹੱਥ ਪਾ ਤੁਰ ਰਹੀ ਸੀ। ਦੋਵੇਂ ਬਹੁਤ ਖੁਸ਼ ਸਨ। ਗੁਰਤੇਜ ਦਾ ਘਰ ਬਹੁਤ ਸੋਹਣਾ ਸਜਾਇਆ ਦੇਖ ਕੇ ਜਸਲੀਨ ਦਾ ਦਿਲ ਬਾਗੋ-ਬਾਗ ਹੋ ਉੱਠਿਆ ਤੇ ਉਸਦੇ ਮਨਮੋਹਕ ਹਾਸੇ ਸਾਰੇ ਘਰ ਵਿੱਚ ਗੂੰਜ ਰਹੇ ਸਨ। ਦੋਵਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇੱਕ ਸੁਪਨਾ ਜਾਪ ਰਿਹਾ ਸੀ ਸਭ ਕੁਝ। ਸਭ ਰਸਮੋ ਰਿਵਾਜ ਕਰਨ ਤੋਂ ਬਾਅਦ ਗੁਰਤੇਜ ਨੇ ਜਸਲੀਨ ਨੂੰ ਪਹਿਲਾਂ ਤੋਂ ਹੀ ਰੱਖੇ ਹੋਏ ਤੋਹਫ਼ੇ ਦਿੱਤੇ। ਜਸਲੀਨ ਬਹੁਤ ਖੁਸ਼ ਹੋਈ ਤੇ ਇੰਨਾ ਪਿਆਰ ਅਤੇ ਖੁਸ਼ੀਆਂ ਨਾਲ ਨਿਵਾਜਣ ਲਈ ਗੁਰਤੇਜ ਦਾ ਧੰਨਵਾਦ ਕੀਤਾ। ਦੋਵਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਅਗਲੇ ਦਿਨ ਰਿਸੈਪਸ਼ਨ ਪਾਰਟੀ ਵਿੱਚ ਜਸਲੀਨ ਆਪਣੇ ਪਰਿਵਾਰ ਨੂੰ ਮਿਲੀ। ਉਸ ਦੇ ਚਿਹਰੇ ਉੱਤੇ ਰੌਣਕ ਦੇਖ ਉਸ ਦਾ ਪੂਰਾ ਪਰਿਵਾਰ ਬਹੁਤ ਖੁਸ਼ ਸੀ। ਸਾਰੇ ਰਿਸ਼ਤੇਦਾਰਾਂ ਨੇ ਵਿਆਹ ਦੀਆਂ ਵਧਾਈਆਂ ਦਿੱਤੀਆਂ। ਇਸ ਤਰ੍ਹਾਂ ਦੋ ਜਿੰਦਾਂ ਇੱਕ ਜਾਨ ਹੋ ਗਈਆਂ ਤੇ ਸੱਚੇ ਦਿਲੋਂ ਪਿਆਰ ਕਰਨ ਵਾਲੀਆਂ, ਪਿਆਰ ਦੇ ਸਹੀ ਅਰਥਾਂ ਨੂੰ ਸਮਝਣ ਵਾਲੀਆਂ, ਪਿਆਰ ਦੀ ਦਿਲੋਂ ਕਦਰ ਕਰਨ ਵਾਲੀਆਂ, ਪਿਆਰ ਨੂੰ ਰੂਹ ਤੱਕ ਮੰਨਣ ਵਾਲੀਆਂ ਦੋ ਰੂਹਾਂ ਦਾ ਮੇਲ ਹੋਇਆ। ਜਸਲੀਨ ਅਤੇ ਗੁਰਤੇਜ ਨੇ ਪਿਆਰ ਦੇ ਨਾਮ ਉੱਤੇ ਕਿਸੇ ਦੀ ਇੱਜ਼ਤ ਉੱਤੇ ਦਾਗ ਨਹੀਂ ਲੱਗਣ ਦਿੱਤਾ। ਸਭ ਦਾ ਮਾਣ ਸਨਮਾਨ ਕੀਤਾ ਅਤੇ ਸਭ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਵੀ ਦਿਲੋਂ ਕਦਰ ਕੀਤੀ। ਵਿਆਹ ਤੋਂ 1.5 ਸਾਲ ਬਾਅਦ ਜਸਲੀਨ ਨੇ ਇੱਕ ਪਿਆਰੇ ਜਿਹੇ ਬੇਟੇ ਨੂੰ ਜਨਮ ਦਿੱਤਾ। ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਸਨ। ਹਸਪਤਾਲ ਵਿੱਚ ਜਦੋਂ ਗੁਰਤੇਜ ਨੂੰ ਪਤਾ ਲੱਗਾ ਉਸ ਦਾ ਬੇਟਾ ਹੋਇਆ ਤਾਂ ਉਸਨੇ ਨਰਸਾਂ ਨੂੰ ਆਖਿਆ ਕਿ ਓਹੋ, ਮੈਨੂੰ ਤਾਂ ਬੇਟੀ ਚਾਹੀਦੀ ਸੀ। ਹਸਪਤਾਲ ਵਿੱਚ ਸਾਰੇ ਗੁਰਤੇਜ ਦੀ ਇਸ ਗੱਲੋਂ ਹੈਰਾਨ ਸਨ। ਸਮਾਜ ਵਿੱਚ ਤਾਂ ਸਭ ਮੁੰਡਾ ਹੋਣ ਦੇ ਸੁੱਖਾਂ ਸੁੱਖਦੇ ਰਹਿੰਦੇ ਹਨ, ਪਰ ਗੁਰਤੇਜ ਦੀ ਇਸ ਗੱਲ ਨੇ ਸਭ ਦਾ ਦਿਲ ਫਿਰ ਤੋਂ ਜਿੱਤ ਲਿਆ। ਇੱਕ ਵਾਰ ਫਿਰ ਤੋਂ ਸਭ ਨੇ ਰੱਬ ਦਾ ਸ਼ੁਕਰਾਨਾ ਕੀਤਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦੋਵੇਂ ਪਰਿਵਾਰ ਇੱਕ ਦੂਜੇ ਦਾ ਸਾਥ ਪਾ ਕੇ ਬਹੁਤ ਖੁਸ਼ ਸਨ। ਸੋ ਦੋਸਤੋ, ਇਹ ਸੀ ਕਹਾਣੀ ਰੂਹਾਂ ਦਾ ਪਿਆਰ, ਜਿਸ ਦੀ ਲੇਖਿਕਾ ਸਨ ਪਰਵਿੰਦਰ ਕੌਰ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ।